ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ 18 20% ਹੈ ਆਪਾਂ ਤਾਂ 2% ਹੈ ਫਿਰ ਵੀ ਆਪਾਂ ਤੋਂ ਡਰਦੇ ਕਿਉਂਕਿ ਆਪਣੇ ਅਕਾਲ ਤੱਕ ਸਭ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ ਜੋ ਹੁੰਦਾ ਜੀ ਮਰਜ਼ੀ ਕਰ ਦਿੰਦਾ ਉਹਨਾਂ ਨਾਲ ਧੱਕਾ ਕਰ ਦਿੰਦਾ ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ ਉਹਨਾਂ ਦੀ ਕੋਈ ਜਥੇਬੰਦੀ ਹੈ ਵੰਡੇ ਗਏ ਹੈ ਪਰ ਮੈਂ ਉਹਨਾਂ ਚ ਇੱਕ ਗੱਲ ਦੇਖੀ ਹੈ ਭਾਵੇਂ ਉਹ ਮਰ ਜਾਣਗੇ ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ ਕਿਉਂਕਿ ਬੀਜੇਪੀ ਨੇ ਬਾਬਰੇ ਮਸਜਿਦ ਢਾਈ ਆਪਣੇ ਇੱਥੇ ਦਰਬਾਰ ਸਾਹਿਬ ਤੇ ਹਮਲਾ ਵਾਲੀ ਕਾਂਗਰਸ ਪਾਰਟੀ ਹੈ ਤੇ ਐ ਚੌੜੀ ਹੋ ਕੇ ਕਹਿਣਗੇ ਇੰਦਰਾ ਸਾਡੀ ਮਾਂ ਹੈ ਇੰਦਰਾ ਸਾਡੀ ਗਾਂਧੀ ਪਰਿਵਾਰ ਸਾਡਾ ਹੈ ਮੈਂ ਹੁਣੀ ਦੱਸ ਰਿਹਾ ਸੀ ਮੈਂ ਕਿਹਾ ਕਿ 84 ਚ ਕਤਲੇਆਮ ਹੋਏ ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ ਕਿੰਨੀ ਵਾਰ ਸਰਕਾਰ ਪੰਜਾਬ ਚ ਬਣ ਗਈ ਕਾਂਗਰਸ ਦੀ ਇੱਥੇ ਤਾਂ ਬੰਨ ਹੀ ਨਹੀਂ ਚਾਹੀਦੀ ਪਰ ਨਹੀਂ ਇਸ ਕਰਕੇ ਮੈਂ ਅੱਜ ਜਿਹੜਾ ਜਿਹੜੇ ਸੈਮੀਨਾਰ ਦਾ ਮੈਂ ਕਹਣਾ ਹੈ ਮੈਸੇਜ ਸੀ ਗੁਰੂ ਸਾਹਿਬ ਦਾ ਇੱਕ ਸੈਕੂਲਰਿਜ਼ਮ ਦਾ ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ ਦੂਜਾ ਹਿਊਮਨ ਰਾਈਟਸ ਵਾਸਤੇ ਲੜਨਾ ਭਾਵੇਂ ਕੁਛ ਮਰਜ਼ੀ ਹੋਏ ਉਹ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਹੈ ਇਹਨਾਂ ਵੈਲਿਊਜ਼ ਨੂੰ ਆਪਾਂ ਨੂੰ ਆਪਣੇ ਪਰਿਵਾਰ ਵਿੱਚ ਆਪਣੇ ਵਿੱਚ ਨਹੀਂ ਆਪਣੇ ਬੱਚਿਆਂ ਵਿੱਚ ਉਹਨਾਂ ਨੂੰ ਦੱਸਣਾ ਦੀ ਲੋੜ ਹੈ ਮੈਂ ਕਹਿ ਸਕਦਾ 99% ਦੇਸ਼ ਦੇ ਲੋਕਾਂ ਨੂੰ ਪਤਾ ਨਹੀਂ ਕਿ Hindu ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਕਿਉਂਕਿ ਦੱਸਦੇ ਹੀ ਨਹੀਂ ਪੜਾਉਂਦੇ ਹੀ ਨਹੀਂ ਆ ਆ ਚੀਜ਼ਾਂ ਦਾ ਕਲਾਸਾਂ ਚ ਪੜਾਈ ਜਾਣ ਕਿ ਜਿਹੜੇ ਲੋਕ ਅੱਜ ਆਪਾਂ ਨੂੰ ਕੋਈ ਕੁਝ ਕਹਿੰਦੇ ਆ ਉਹਨਾਂ ਨੂੰ ਪਤਾ ਹੋਏ ਕਿ ਅੱਜ ਉਹ ਉੱਥੇ ਬੈਠੇ ਆ ਆਪਣੀ ਕੌਮ ਦੇ ਗੁਰੂ ਸਾਹਿਬਾਨ ਦੀ ਕੁਰਬਾਨੀ ਕਰਕੇ ਸ਼ਹਾਦਤ ਕਰਕੇ ਸੋ ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਸਾਰੇ ਇੱਥੇ ਆਇਓ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸੈਮੀਨਾਰ ਕੀਤਾ ਮੈਂ ਚਾਹਣਾ ਹੈ ਕਿ ਐ ਜਿਹਾਂ ਸੈਮੀਨਾਰ ਐ ਜੇ ਆਪਾਂ ਨੂੰ ਲੱਗ ਲੱਗ ਕਾਲਜਾਂ ਚ ਘੜਤੋ ਘੜ ਜਿਹੜੇ ਆਪਣੇ ਜਿੰਨੇ ਐਚਜੀਪੀਸੀ ਹੋਏ ਦਿੱਲੀ ਗੁਰਦਵਾਰਾ ਪ੍ਰਬੰਧਕ ਜਿੰਨੇ ਇੰਸਟੀਟਿਊਸ਼ਨਸ ਹੋਣ ਆਪਾਂ ਨੂੰ ਸਿੱਖ ਇਤਿਹਾਸ ਬਾਰੇ ਇੱਕ ਕੰਪਲਸਰੀ ਸਬਜੈਕਟ ਹੋਣਾ ਚਾਹੀਦਾ ਗੁਰੂ ਸਬੰਧ ਦੇ ਜੀਵਨ ਬਾਰੇ ਜਿੰਨਾ ਤੱਕ ਆਪਾਂ ਕੌਮ ਤਾਂ ਬਚੂਗੀ ਜੇ ਆਪਣੇ ਬੱਚਿਆਂ ਨੂੰ ਆਪਾਂ ਸਹੀ ਰਾਹ ਤੇ ਲਾ ਦਾਂਗੇ ਜੇ ਬੱਚਿਆਂ ਨੂੰ ਆਪਣੀ ਸਾਰੀ ਲਾਈਫ ਹਿਸਟਰੀ ਬਾਰੇ ਨਾ ਪਤਾ ਹੋਊਗਾ ਤੇ ਫਿਰ ਹੌਲੀ ਹੌਲੀ ਆਪਣੇ ਵਿੱਚ ਡਿਗ੍ਰੇਡੇਸ਼ਨ ਆਊਗੀ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਪਹਿਲੀ ਬੇਨਤੀ ਹੈ ਆਪਣੀ ਕੌਮ ਦੀ ਇੰਸਟੀਚਿਊਨ ਨੂੰ ਤਗੜਾ ਰੱਖੋ ਤਾਂ ਜੇ ਬਚਣਾ ਹੈ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ ਪਛਾਣੋ ਕਿਹੜੇ ਕਈ ਝਾਲੀ ਵੀ ਬਣੇ ਫਿਰਦੇ ਆ ਕਿਉਂਕਿ ਏਜੰਸੀਆਂ ਬਣਾਉਂਦੀਆਂ ਪਰ ਆਪਾਂ ਨੂੰ ਆਪਣੀ ਜਥੇਬੰਦੀ ਜਿਹੜੀ 105 ਸਾਲ ਪੁਰਾਣੀ ਜਥੇਬੰਦੀ ਹੈ ਉਹਨੂੰ ਤਗੜਾ ਰੱਖੋਗੇ ਤੇ ਤੁਹਾਨੂੰ ਆਂਚ ਨਹੀਂ ਆਉਗੀ ਜੇ ਆ ਤਕੜੀ ਹੁੰਦੀ ਤੁਸੀਂ ਹਾ 10 ਸਾਲ ਸਾਡੀ ਕਮਜ਼ੋਰ ਨਾ ਕੀਤਾ ਹੁੰਦਾ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਕਿਦਾਰੇ ਹੋਰ ਭੱਜ ਜਾਣ ਹਿੰਮਤ ਨਹੀਂ ਹੋਣੀ ਸੀ ਜੀ ਐਸ ਜੀ ਪੀ ਸੀ ਤੋੜ ਕੇ ਹਰਿਆਣਾ ਕਮੇਟੀ ਬਣਾਦਣ ਆਪਣੇ ਤੱਕ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲਣ ਦੀ ਵੀ ਹਿੰਮਤ ਨਹੀਂ ਹੋਣੀ ਜਿਹੜੀ ਇੰਨੀ ਸਾਲ ਹੋ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਫੌਜ ਹੈ ਹੀ ਨਹੀਂ ਇਹਨਾਂ ਦੀ ਕਮਜ਼ੋਰ ਕਰਤੀ ਇਸ ਕਰਕੇ ਆਪਣੀ ਪੇਕੇ ਆਪਣੀ ਫੌਜ ਨੂੰ ਤਗੜਾ ਰੱਖੋ ਤਾਂ ਹੀ ਬਚਾਂਗੇ ਤੇ ਆਪਣੀ ਇੰਸਟੀਟਿਊਸ਼ਨਸ ਕੋਈ ਵੀ ਹੋਵੇ ਉਹਦੇ ਖਿਲਾਫ ਨਾ ਬੋਲੋ ਜੇ ਕੋਈ ਗੱਲ ਹੈ ਭਾਵੇਂ ਕੰਨਸ ਆਪਣੇ ਥੀ ਵਯੂ ਦਾ ਦਿਓ ਆਪਾਂ ਆਪਣੀ ਬਦਨਾਮੀ ਸਭ ਤੋਂ ਵੱਧ ਆਪਾਂ ਹੀ ਕਰੀ ਜਾਂਦੇ ਆ ਹੋਰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਹੈ ਆਪਣੇ ਆਪ ਹੀ ਆਪਣੀ ਬਦਨਾਮੀ ਕਹਿ ਕੇ ਕਹਿ ਕੇ ਕਹਿ ਕੇ ਹੁਣ ਰਾਹੁਲ ਗਾਲੀ ਨੇ ਕਹਿਤਾ 17% ਪੰਜਾਬ ਦਾ ਯੂਥ ਡਰੱਗਸ ਚ ਹੈ ਤੇ ਸਾਰੇ ਕਹਿਣ ਲੱਗੇ ਜੀ ਕੀ ਸਿੱਖ ਨੌਜਵਾਨ ਦਾ 70% ਡਰੱਗਸ ਚ ਹੈ ਮੈਂ ਤੁਹਾਨੂੰ ਐਕਚੁਅਲ ਇਨਸੀਡੈਂਟ ਦੱਸਦਾ ਮੈਂ ਡਿਪਟੀ ਸੀਐਮ ਸੀ ਮੈਂ ਸਨ ਫਾਰਮਾ ਇੱਕ ਬਹੁਤ ਵੱਡੀ ਇੰਡੀਆ ਦੀ ਕੰਪਨੀ ਹੈ ਮੈਂ ਉੱਥੇ ਗਿਆ ਉਹਨਾਂ ਨੂੰ ਪੰਜਾਬ ਚ ਇਨਵੈਸਟ ਕਰਾਉਣ ਵਾਸਤੇ ਤੇ ਮੈਂ ਉਹਨਾਂ ਦੇ ਮਾਲਕ ਕੋਲ ਬੈਠਾ ਮੈਨੂੰ ਕਹਿੰਦਾ ਜੀ ਅਸੀਂ ਇਨਵੈਸਟ ਤਾਂ ਕਰ ਲਾਂਗੇ ਲੇਬਰ ਮਿਲ ਜੂਗੀ ਲੋਕੀ ਕੰਮ ਕਰਨ ਵਾਲੇ ਮੈਂ ਕਿਹਾ ਕਿਉਂ ਉਹ ਕਹਿੰਦਾ ਜੀ ਅਸੀਂ ਪੜ੍ਹ ਰਹੇ ਹਾਂ ਕਿ 70% ਲੋਕੀ ਡਰੱਗਸ ਖਾਂਦੇ ਇੱਥੇ ਦੇਖੋ ਆਪਣੇ ਨੂੰ ਇਸ਼ੂ ਕੀ ਸੀ ਉਹ ਇਸ਼ੂ ਸੀ ਕਿ ਇੱਕ ਸਰਵੇ ਕੰਪਨੀ ਨੂੰ ਡਿਊਟੀ ਲਈ ਗਈ ਕਿ ਜਿਹੜੇ ਡਰੱਗ ਡਿਡਿਕਸ਼ਨ ਸੈਂਟਰ ਹੈ ਉਹਦਾ ਉਹਦੇ ਵਿੱਚ ਏਜ ਪ੍ਰੋਫਾਈਲ ਕੀਤੀ ਜਾਏ ਕਿ ਆਹ ਡਰੱਗ ਡਿਡਿਕਸ਼ਨ ਸੈਂਟਰ ਤਰਨਤਨ ਦਾ ਸੀ ਉਹਦੇ ਜਿੰਨੇ ਬੱਚੇ ਐ ਉਹਨਾਂ ਦੀ ਏਜ ਪ੍ਰੋਫਾਈਲ ਕੀਤੀ ਜਾਏ ਤੇ ਉਹਨਾਂ ਨੇ ਦੱਸਿਆ ਕਿ 70% ਉਸ ਡਰੱਗ ਸੈਂਟਰ ਵਿੱਚ ਨੌਜਵਾਨ ਸੀ ਆਬਵੀਅਸਲੀ ਤੇ ਉਹਨਾਂ ਨੇ ਕਿਹਾ ਦਾ ਸਾਰੇ ਕਰਕੇ ਤੇ ਬਨਾਮ ਕਰਤਾ ਕਰਕੇ ਮੈਂ ਜਿਆਦਾ ਸਮਾਨੀ ਲੈਣਾ ਕਿਉਂਕਿ ਮੈਂ ਆਊਟ ਆਫ ਕੰਟਰੀ ਮੇਰੀ ਫਲਾਈਟ ਹੈ ਪਰ ਮੈਂ ਐਜੀਪੀਸੀ ਦਾ ਸਨਸਾਫ ਥੋੜਾ ਸਾਰੇ ਮੰਜੀ ਜੀ ਸਾਰੇ ਜੀ ਆਪਣੀ ਧਨਵਾਦ ਕਰਦਾ ਕਿ ਤੁਸੀਂ ਸਹਿਮਣਾ ਰੱਖਿਆ ਤੇ ਆ ਸੈਮੀਨਾਰ ਤੇ ਆ ਜਿਹੜੀ ਸ਼ਤਾਬ ਦੀ ਆਪਾਂ ਸਾਰੇ ਰਲ ਮਿਲ ਕੇ ਤੇ ਮੈਂ ਤਾਂ ਧਾਮੀ ਸਾਹਿਬ ਨੂੰ ਕਹਿ ਰਿਹਾ ਸੀ ਮੈਂ ਕਿ ਸਾਰੇ ਜਿਹੜੇ ਲੋਕਾਂ ਨੂੰ ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾਈਏ ਤੇ ਆਪਣੇ ਗੁਰੂ ਸਵਾਹ ਦਾ ਮੈਸੇਜ ਉੱਥੇ ਭੇਜਣ ਦੀ ਲੋੜ ਹੈ ਕਿਉਂਕਿ ਨਵੀਂ ਜਨਰੇਸ਼ਨ ਨੂੰ ਮੈਸੇਜ ਨਹੀਂ ਪਤਾ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸੋ ਸ੍ਰੀ ਅਕਾਲ